ਸ੍ਰੀ ਅਕਾਲ ਸਾਰਿਆਂ ਨੂੰ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਇੱਕ ਤਾਂ ਮੈਂ ਇਹ ਦੱਸਣਾ ਚਾਹੁੰਦਾ ਵੀ ਮੇਰਾ ਪਿੰਡ ਹੇੜੀ ਕੇ ਹੈ ਜੀ, ਤਹਿਸੀਲ ਧੂਰੀ ਹੈ, ਜ਼ਿਲ੍ਹਾ ਸੰਗਰੂਰ ਹੈ। ਧੂਰੀ, ਬਰਨਾਲਾ, ਮਲੇਰਕੋਟਲਾ, ਠੀਕ ਹੈ ਜੀ, ਰਾਏਕੋਟ, ਇਹਨਾਂ ਦੇ ਨੇੜੇ ਵਿਚਕਾਰ ਆ ਜਾਂਦਾ ਪਿੰਡ ਸਾਡਾ। ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਸਾਡਾ ਫੋਨ ਨੰਬਰ ਹੈ ਜੀ। ਅਤੇ ਦੇਸੀ ਮੁਰਗੀਆਂ ਤੁਹਾਨੂੰ ਚਾਹੀਦੀਆਂ ਨੇ, ਜਿੰਨੀ ਮਰਜ਼ੀ ਕੁਆਂਟਿਟੀ 'ਚ ਚਾਹੀਦੀਆਂ ਨੇ, R I R pure breed ਅਤੇ ਬਲੈਕ ਐਸਟਰਲੋਪ, ਉਹ ਪਿੱਛੇ ਦੇਖੋ ਪਿਓਰ ਬਰੀਡ, ਜਿੰਨੀ ਮਰਜ਼ੀ ਤੁਹਾਨੂੰ ਚਾਹੀਦੀ ਹੈ ਮਿਲ ਜੂਗੀ ਜੀ। ਅਤੇ ਬੱਕਰੇ ਅਤੇ ਮੁਰਗੇ ਅਤੇ ਬਟੇਰ ਕੜਕਨਾਥ ਦਾ ਅਚਾਰ ਆਪਾਂ ਹੁਣ ਸੇਲ ਕਰ ਰਹੇ ਹਾਂ ਜੀ। ਬੁਕਿੰਗ ਕਰਵਾ ਲਓ, ਜਿੰਨੀ ਵੀ ਚਾਹੀਦਾ ਤੁਹਾਨੂੰ ਮਿਲ ਜਾਊਗਾ ਜੀ। ਅਤੇ ਬਾਕੀ ਛੋਟਾ ਚੂਚਾ ਵੀ ਆਪਾਂ ਸੇਲ ਕਰਦੇ ਹਾਂ, ਉਹ ਵੀ ਮਿਲ ਜੂਗਾ। ਅਤੇ ਹੁਣ ਆਪਾਂ ਅੱਜ ਦੀ ਗੱਲਬਾਤ ਕਰੀਏ ਵੀ ਇਹ ਮੁਰਗੀ ਦੇ ਫਾਰਮ ਦੇ ਵਿੱਚ ਕੀ ਫਾਇਦਾ, ਕੀ ਨੁਕਸਾਨ ਹੈ, ਉਹਦੇ ਬਾਰੇ ਗੱਲ ਕਰੀਏ। ਵੀ ਕਈ ਵੀਰਾਂ ਦੇ ਫੋਨ ਆਉਂਦੇ ਨੇ ਵੀ ਇਹਦੇ 'ਚ ਕੋਈ ਫਾਇਦਾ ਹੈਗਾ ਜੀ। ਬਹੁਤ ਵਧੀਆ ਕੰਮ ਹੈ ਜੀ, ਫਾਇਦਾ ਹੈਗਾ, ਪਰ ਜੇ ਤੁਸੀਂ ਮਨ ਲਾ ਕੇ ਕਰੋਗੇ। ਦੇਖੋ, ਸ਼ੁਰੂ ਦੇ ਵਿੱਚ ਕੋਈ ਵੀ ਕੰਮ ਤੁਸੀਂ ਕਰ ਲਓ, ਜੇ ਆਪਾਂ ਕਹਿ ਦਈਏ ਇੱਕ ਦਿਨ 'ਚ ਹੀ ਸਾਨੂੰ ਮੁਨਾਫਾ ਹੋਵੇ, ਨਹੀਂ ਹੁੰਦਾ। ਤੁਸੀਂ ਸ਼ੁਰੂ ਕਰੋ, ਪਹਿਲਾਂ ਥੋੜ੍ਹੇ ਤੋਂ ਸ਼ੁਰੂ ਕਰੋ। ਮੇਰੀ ਇੱਕ ਬੇਨਤੀ ਹੈ ਸਾਰੇ ਵੀਰਾਂ ਨੂੰ, ਸਤਿਕਾਰਯੋਗ ਵੀਰਾਂ ਨੂੰ। ਕੁਛ ਵੀਰ ਨਾ ਗੁੱਸਾ ਕਰ ਲੈਂਦੇ ਨੇ ਜਦੋਂ ਆਪਾਂ ਮੈਨੂੰ ਫੋਨ ਕਰਦੇ ਹੋ ਤੁਸੀਂ, ਅਤੇ ਕਹਿਣਗੇ ਜੀ ਨਹੀਂ ਅਸੀਂ ਕਿਹੜਾ ਇਹਦੀ ਕਮਾਈ 'ਤੇ ਹੀ ਬੈਠੇ ਹਾਂ, ਇੱਦਾਂ ਇੱਦਾਂ ਜੋ ਵੀ। ਮੈਂ ਉਹਨਾਂ ਨੂੰ, ਦੇਖੋ ਜੇ ਤੁਸੀਂ ਮੈਨੂੰ ਫੋਨ ਕਰਦੇ ਹੋ, ਮੈਂ ਮੇਰਾ ਫਰਜ਼ ਹੈ ਤੁਹਾਨੂੰ ਸਹੀ ਸਲਾਹ ਦੇਣੀ। ਇੱਕ ਨੋਟ ਕਰ ਲਓ, ਮੈਂ ਤੁਹਾਨੂੰ ਸਹੀ ਅਤੇ ਸੱਚੀ ਸਲਾਹ ਹੀ ਦੇਣੀ ਹੈ। ਤੁਸੀਂ ਮੰਨਣੀ ਨਾ ਮੰਨਣੀ ਇਹ ਤੁਹਾਡੀ ਅਗ ਅਗਲੀ ਆਪਦੀ ਮਰਜ਼ੀ ਹੁੰਦੀ ਹੈ ਜੀ, ਤੁਸੀਂ ਭਾਵੇਂ ਮੰਨਿਓ ਨਾ ਮੰਨੋ। ਮੈਂ ਆਪਦੇ ਵੱਲੋਂ ਜਿਹੜੀ ਗੱਲ ਹੈ ਉਹੀ ਕਹਿਣੀ ਹੈ। ਮੈਂ ਇਹ ਨਹੀਂ ਹੋਣਾ ਵੀ ਜਿਹੜੀ ਤੁਹਾਨੂੰ ਵਧੀਆ ਲੱਗੇ ਮੈਂ ਉਹ ਗੱਲ ਕਹਾਂ, ਠੀਕ ਹੈ ਨਾ। ਥੋੜ੍ਹੇ ਤੋਂ ਸ਼ੁਰੂ ਕਰਨ ਤੋਂ ਭਾਵ ਇਹ, ਜੇ ਤੁਸੀਂ ਚੂਚਾ ਸੇਲ ਆਹ ਚੂਚੇ ਤੋਂ ਕੰਮ ਸ਼ੁਰੂ ਕਰਨਾ ਹੈ, ਜਿਵੇਂ ਮਾਰਚ, ਅਪ੍ਰੈਲ, ਮਈ, ਜੂਨ ਚੂਚਾ ਆਪਾਂ ਸੇਲ ਕਰਦੇ ਹਾਂ। ਹੁਣ ਵੀ ਜਦੋਂ ਕਈ ਵੀਰ ਕਹਿੰਦੇ ਨੇ ਸਾਨੂੰ ਹੁਣੇ ਚਾਹੀਦਾ, ਆਪਾਂ ਦੇ ਦਿੰਦੇ ਹਾਂ, ਠੀਕ ਹੈ ਜੀ। ਉਹ ਤੁਸੀਂ ਵੱਧ ਤੋਂ ਵੱਧ ਦੋ ਸੌ ਪੀਸ, ਘੱਟ ਤੋਂ ਘੱਟ ਪੰਜਾਹ, ਸੌ, ਮੇਰਾ ਇਹ ਵਿਚਾਰ ਹੈ, ਸੌ, ਵੱਧ ਤੋਂ ਵੱਧ ਦੋ ਸੌ, ਹੱਦ ਪੰਜ ਸੌ ਪਾ ਲਓ, ਚਾਹੇ ਤੁਸੀਂ ਕਿੱਡਾ ਹੀ ਫਾਰਮ ਬਣਾਇਆ ਹੋਇਆ। ਕਈ ਵੀਰ ਕਹਿੰਦੇ ਨੇ ਸਾਡਾ ਜੀ ਵੱਡਾ ਤਿਆਰ ਕਰਿਆ ਹੋਇਆ ਸ਼ੈੱਡ ਅਤੇ ਸਾਨੂੰ ਤਾਂ ਹੁਣ ਵੱਧ ਨਹੀਂ। ਤੁਸੀਂ ਇਹ ਗਲਤੀ ਨਾ ਕਦੇ ਵੀ ਕਰਿਓ। ਤੁਸੀਂ ਸਿਰਫ ਵੱਡੇ ਤੋਂ ਵੱਡਾ ਜੇ ਸ਼ੁਰੂ ਕਰਨਾ ਪਹਿਲੀ ਵਾਰ ਤੁਹਾਡੇ ਗੁੰਜਾਇਸ਼ 'ਚੋਂ, ਤਾਂ ਤੁਸੀਂ ਪੰਜ ਸੌ ਨਹੀਂ ਮੈਂ ਸੌ, ਦੋ ਸੌ ਇੱਥੋਂ ਸ਼ੁਰੂ ਕਰਿਓ। ਜੇ ਤੁਸੀਂ ਵੱਡੀ ਮੁਰਗੀ ਲੈਣੀ ਹੈ ਹੁਣ ਆਂਡੇ ਵਾਲੀ, ਆਂਡੇ ਦਾ ਸੀਜ਼ਨ, ਮਤਲਬ ਪੈਸਾ ਬਣਾਉਣਾ, ਪੈਸਾ ਵਧੀਆ ਬਣੂਗਾ, ਮੁਰਗੀ ਲੈ ਕੇ ਆਂਡੇ ਵੇਚੋ ਅਤੇ ਬਾਅਦ ਦੇ ਵਿੱਚ ਮੁਰ ਮਤਲਬ ਮੁਰਗੀ ਤੁਸੀਂ ਵੇਚ ਸਕਦੇ ਹੋ। ਗਰਮੀ ਦੇ ਵਿੱਚ ਵੀ ਆਂਡਾ ਸੇਲ ਹੋ ਜਾਣਾ, ਜਿਉਂ-ਜਿਉਂ ਤੁਸੀਂ ਪੁਰਾਣੇ ਹੋਈ ਜਾਓਗੇ ਕੰਮਕਾਰ ਦੇ ਵਿੱਚ ਆਂਡੇ ਤੁਹਾਡੇ ਵਿਕਦੇ ਹੀ ਜਾਣੇ ਨੇ। ਅਤੇ ਇਹਦਾ ਜਿਹੜਾ ਹੈਗਾ ਇਹ ਤੁਸੀਂ ਲਗਭਗ ਪੰਜਾਹ ਮੁਰਗੀਆਂ ਤੇ ਸੌ ਮੁਰਗੀ ਤੱਕ ਸ਼ੁਰੂ ਕਰ ਲਓ, ਡੇਢ ਸੌ ਹੱਦ, ਡੇਢ ਸੌ ਤੋਂ ਸ਼ੁਰੂ ਕਰ ਲਓ, ਦੋ ਸੌ ਤੋਂ ਕਰ ਲਓ, ਬਸ ਆਂਡੇ ਉਨੇ ਕੁ ਵਿਕ ਜਾਣ ਜਿਹੜੇ ਤੁਹਾਡੇ, ਠੀਕ ਹੈ ਜੀ। ਕਈ ਵੀਰਾਂ ਦਾ ਇਹ ਹੁੰਦਾ ਹੈ ਵੀ ਮੁਰਗੀ ਵੱਡੀ, ਛੋਟਾ ਚੂਚਾ ਪਾਲ ਲਈਏ ਜੀ, ਸਸਤਾ ਪੈ ਜਾਊਗਾ। ਨਹੀਂ, ਚਾ ਜੇ ਤੁਸੀਂ ਵਧੀਆ ਤਰੀਕੇ ਨਾਲ ਪਾਲਣਾ ਹੈ ਤਾਂ ਉਹਦੇ 'ਤੇ ਵੀ ਚਾਰ ਸੌ ਤੋਂ ਪੰਜ ਸੌ ਤੱਕ ਖਰਚਾ ਆ ਹੀ ਜਾਂਦਾ ਜੀ, ਜੇ ਵਧੀਆ ਤਰੀਕੇ ਨਾਲ ਪਾਲੋਗੇ, ਠੀਕ ਹੈ ਜੀ। ਜੇ ਉਹਨਾਂ ਨੂੰ ਭੁੱਖੇ ਤੇ ਆਈ ਰੱਖੋਗੇ, ਵੈਕਸੀਨ ਨਹੀਂ ਹੋਊਗੀ, ਫਿਰ ਕੁਛ ਵੀ ਕਰ ਲਓ। ਅਤੇ ਇਹ ਗੱਲ ਹੈਗੀ ਹੈ, ਵਧੀਆ ਤਰੀਕੇ ਨਾਲ ਪਾਲੋ ਬਰਡ ਨੂੰ, ਥੋੜ੍ਹੇ ਪਾ ਲਓ, ਮੇਰਾ ਇਹੀ ਹੈ। ਅਤੇ ਬਹੁਤ ਵੀਰਾਂ ਦੇ ਫੋਨ ਆਉਂਦੇ ਨੇ, ਉਹ ਕਹਿ ਦਿੰਦੇ ਨੇ ਜੀ ਚੂਚਾ ਹੁਣ ਲੈਣਾ, ਉਹ ਵੈਸੇ ਟਾਈਮ ਨਹੀਂ ਹੈਗਾ ਹੁਣ, ਵੱਡੀ ਮੁਰਗੀ ਦਾ ਟਾਈਮ ਹੈ, ਅਤੇ ਪਰ ਆਪਾਂ ਫੇਰ ਵੀ ਦੇ ਦਿੰਦੇ ਹਾਂ। ਇੱਕ ਇਹਨਾਂ ਦਾ ਨਾ ਜਿਵੇਂ ਹੁਣ ਆਹ ਦੇਖੋ ਸੁੱਕਾ ਥਾਂ ਹੈ ਥੱਲੇ, ਗਿੱਲਾ ਨਾ ਮੇਰੇ ਵੀਰ ਹੋਣ ਦਿਓ, ਮੌਸਮ ਬਦਲ ਰਿਹਾ ਅਤੇ ਨੁਕਸਾਨ ਕਰਾਉਂਗੇ। ਅਤੇ ਇਹਨਾਂ ਨੂੰ ਬਰੋਟੋਨ, ਜਦੋਂ ਇਹ ਨਾ ਚੁਗਦੇ ਨੇ ਦਾਣੇ, ਜਿਵੇਂ ਆਹ ਦਾਣਾ ਚੁਗ ਰਹੇ ਨੇ ਥੱਲੇ, ਮੈਂ ਫੀਡ ਨਹੀਂ ਪਾਉਂਦਾ, ਦੇਸੀ ਤਰੀਕੇ ਨਾਲ ਹੀ ਪਾਲੇ ਹੋਏ ਨੇ ਆਪਣੇ ਇਹ ਬਰਡ ਸਾਰੇ, ਅਤੇ ਫੀਡ ਨਹੀਂ ਇਹਨਾਂ ਨੂੰ ਆਪਾਂ ਪਾਉਂਦੇ ਜੀ। ਅਤੇ ਕਣਕ ਦਾ ਜਿਹੜਾ ਹੈਗਾ, ਮੱਕੀ ਕਣਕ ਟੋਟਾ ਕਰਾਇਆ ਹੋਇਆ, ਅਤੇ ਚੌਲਾਂ ਦਾ, ਮੱਕੀ ਦਾ, ਕਣਕ ਦਾ, ਅਤੇ ਬਾਜਰਾ ਹੋ ਗਿਆ, ਹੋਰ ਕੰਮ ਕਾਫੀ ਚੀਜ਼ਾਂ, ਹਰਾ ਚਾਰਾ ਵੀ ਪਾ ਦਿੰਦੇ ਹਾਂ, ਉਹ ਇੱਥੇ ਹੀ ਸਿੱਟ ਦਿੰਦੇ ਹਾਂ, ਇਸ ਖਾ ਲੈਂਦੇ ਨੇ, ਠੀਕ ਹੈ ਜੀ। ਫਰੀ ਰੇਂਜ ਵਾਲਾ ਹੀ ਕੰਮ ਹੈ ਇਹਨਾਂ ਦਾ, ਖੁੱਲ੍ਹੇ ਡੁੱਲਾ ਥਾਂ ਹੈ ਇਹਨਾਂ ਨੂੰ ਰਹਿਣ ਨੂੰ। ਅਤੇ ਪਾਣੀ ਇੱਕ ਬੇਨਤੀ ਹੈ, ਸਾਫ ਸੁਥਰਾ ਪਾਣੀ ਰੱਖਿਓ ਮੇਰੇ ਵੀਰ। ਅਤੇ ਕਈ ਵਾਰੀ ਇਹ ਹੋ ਜਾਂਦਾ ਇਹਨਾਂ ਨੂੰ ਪਤਲੀ ਬਿੱਠ ਲੱਗ ਜਾਂਦੀਆਂ ਨੇ ਪਤਲੀਆਂ, ਫਿਰ ਇਹਨਾਂ ਦਾ ਨੁਕਸਾਨ ਹੁੰਦਾ, ਠੀਕ ਹੈ ਜੀ। ਉਹ ਤਾਂ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਵੀ ਹਰਾ ਗਰਮੀ ਹੁਣ ਵੀ ਚੱਲ ਰਹੀ ਹੈ ਤਾਂ ਹਰਾ ਚਾਰਾ ਜ਼ਰੂਰ ਪਾ ਦਿਆ ਕਰੋ ਇਹਨਾਂ ਨੂੰ ਹਫ਼ਤੇ 'ਚ ਇੱਕ ਦੋ ਦਿਨ, ਠੀਕ ਹੈ ਜੀ, ਉਹਦੇ ਨਾਲ ਵਧੀਆ ਰਹਿੰਦਾ। ਅਤੇ ਬਾਕੀ ਇੱਕ ਬੇਨਤੀ ਇਹ ਹੈ ਵੀ ਸ਼ੈੱਡ ਨੂੰ ਬਚਾ ਕੇ ਰੱਖਿਆ ਕਰੋ। ਜਿਵੇਂ ਕਈ ਵਾਰੀ ਨਾ ਜਾਲੀ ਪੁਰਾਣੀ ਹੋ ਜਾਂਦੀ ਹੈ, ਜਰ ਲੱਗ ਜਾਂਦੀ ਹੈ, ਉਹਨੂੰ ਕਈ ਵਾਰੀ ਕੁੱਤੇ ਪਾੜ ਕੇ ਤੁਹਾਡਾ ਨੁਕਸਾਨ ਵੱਡਾ ਕਰ ਸਕਦੇ ਨੇ। ਇੱਕ ਵੀਰ ਦਾ ਹੋਇਆ ਵੀ ਹੈ, ਸਾਡਾ ਭਰਾ ਕਮੈਂਟ ਵੀ ਕਰਦਾ ਹੁੰਦਾ, ਗਗਨਦੀਪ ਰੰਧਾਵਾ, ਉਹਨਾਂ ਦਾ ਸ਼ੈੱਡ ਨਾ ਮਤਲਬ ਜਾਲੀ ਤੋੜ ਕੇ ਕੁੱਤਿਆਂ ਨੇ ਸੱਠ ਸੱਤਰ ਮੁਰਗੀਆਂ ਮਾਰ ਦਿੱਤੀਆਂ ਸੀ। ਅਤੇ ਇਸ ਤਰ੍ਹਾਂ ਇਹਨਾਂ ਗੱਲਾਂ ਦਾ ਬਹੁਤ ਧਿਆਨ ਰੱਖਣਾ ਜੀ। ਜੇ ਤੁਸੀਂ ਕੋਈ ਸ਼ੈੱਡ ਕਿਰਾਏ 'ਤੇ ਲੈਂਦੇ ਹੋ ਜਾਂ ਆਪਣਾ ਤਿਆਰ ਕਰਦੇ ਹੋ, ਜਾਲੀ 'ਤੇ ਪੂਰਾ ਧਿਆਨ ਦੇਣਾ, ਉਹਦੀ ਪੂਰੀ ਸੇਫਟੀ ਹੋਵੇ ਵੀ ਕੋਈ ਬਾਹਰਲਾ ਕੋਈ ਜਾਨਵਰ ਤੁਹਾਡਾ ਨੁਕਸਾਨ ਨਾ ਕਰ ਸਕੇ, ਹੈ ਨਾ ਜੀ। ਅਤੇ ਪਾਣੀ ਹੈ ਜਿਹੜਾ ਸਾਫ ਸੁਥਰਾ ਰੱਖਣਾ, ਮਿੱਟੀ ਘੱਟੇ ਵਾਲਾ ਪਾਣੀ ਹੁੰਦਾ ਬਦਲ ਦਿਓ ਉਹਨਾਂ ਨੂੰ। ਅਤੇ ਦਵਾਈ ਜਦੋਂ ਤੁਸੀਂ ਕੋਈ ਵੀ ਮੈਡੀਸਨ ਪਾਉਣੀ ਹੈ ਤਾਂ ਉਹ ਇਹ ਹੈ ਵੀ ਉਹਨੂੰ ਪੂਰੇ ਧਿਆਨ ਦੇ ਨਾਲ ਦੋ ਘੰਟੇ ਇਹਨਾਂ ਨੂੰ ਪਿਆਸੇ ਰੱਖਣੇ ਨੇ ਬਰਡ ਪਹਿਲਾਂ, ਕੋਈ ਵੀ ਮੈ ਜਿਹੜੀ ਇਹਨਾਂ ਨੂੰ ਬੈਕ ਆਹ ਦੇਣੀ ਹੈ ਦਵਾਈ, ਹੈ ਨਾ, ਅਤੇ ਉਹ ਦੋ ਘੰਟੇ ਪਿਆਸੇ ਰੱਖ ਕੇ ਇਹਨਾਂ ਨੂੰ ਦਵਾਈ ਰੱਖੋ, ਫਿਰ ਇਹ ਪਾਉਣਗੇ। ਇੱਕ ਮੇਰੇ ਵੀਰ ਕੈਲਸ਼ੀਅਮ ਮਲਟੀ ਸਟਾਰ ਜਾਂ ਬਿਮਰਾਲ ਜਾਂ ਇਹ ਦੁਬਾਰਾ ਸੁਣ ਲਓ, ਕੈਲਸ਼ੀਅਮ ਮਲਟੀ ਸਟਾਰ ਅਤੇ ਬਿਮਰਾਲ, ਇਹ ਦਵਾਈਆਂ ਜ਼ਰੂਰ ਦਿਆ ਕਰੋ ਇਹਨਾਂ ਨੂੰ। ਬਰਡ ਨੂੰ ਪੰਦਰਾਂ ਦਿਨ ਬਾਅਦ ਦੇਣੀਆਂ ਹੀ ਦੇਣੀਆਂ ਨੇ ਤੁਸੀਂ, ਇਹ ਪੰਜ ਦਿਨ ਦੇਣੀਆਂ ਨੇ ਲਗਾਤਾਰ। ਇੱਕ ਗੱਲ ਹੋਰ ਸੁਣਿਓ, ਅਤੇ ਪੰਜ ਦਿਨ ਲਗਾਤਾਰ ਪੰਦਰਾਂ ਦਿਨਾਂ ਬਾਅਦ ਇਹ ਦਿੰਦੇ ਰਹੋ, ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਅਤੇ ਜਿਨ੍ਹਾਂ ਨੇ ਬਰਡ ਖਰੀਦਣੇ ਨੇ, ਮੁਰਗੀ ਖਰੀਦਣੀ ਹੈ, ਅੰਡੇ 'ਤੇ ਆਂਡਾ ਦੇਣਾ ਸ਼ੁਰੂ ਕਰ ਚੁੱਕੀ ਹੈ, ਨਵੀਂ ਮੁਰਗੀ ਹੈ ਸਾਡੇ ਕੋਲ, R I R breed, black Australorp pure breed, ਉਹ ਲੈ ਸਕਦੇ ਹੋ। ਦੇਸੀ ਮੁਰਗੇ ਅਤੇ ਬੱਕਰੇ ਦਾ ਅਚਾਰ ਸੇਲ ਕਰਦੇ ਹਾਂ ਆਪਾਂ, ਅਤੇ ਨਾਲ ਬਟੇਰ ਦਾ, ਕੜਕਨਾਥ ਦਾ, ਠੀਕ ਹੈ ਜੀ। ਅਤੇ ਇਹ ਅਚਾਰ ਦੀ ਸੇਲ ਆਪਾਂ ਸੇਲ ਕਰਦੇ ਹਾਂ, ਉਹ ਬੁੱਕ ਕਰਵਾ ਲਓ ਤੁਸੀਂ। ਅਤੇ ਬਾਕੀ ਮੁਰਗੇ ਚਾਹੀਦੇ ਨੇ, ਮੁਰਗੇ ਮਿਲ ਜਾਣਗੇ ਜੀ। ਸੁੱਖ ਵਾਲੇ ਮੁਰਗੇ ਹੁੰਦੇ ਨੇ ਆਪਣੇ ਕੋਲੇ, ਜਿਹੜੇ ਵੀ ਚਾਹੀਦੇ ਨੇ ਮਿਲ ਜਾਣਗੇ। ਅਤੇ ਇਹਨਾਂ ਨੂੰ ਬਰਡ ਨੂੰ ਨਾ ਇੱਕ ਬਹੁਤ ਹੀ ਵੱਡੀ ਦਿੱਕਤ ਆ ਜਾਂਦੀ ਹੈ। ਕਈ ਵੀਰ ਕਹਿੰਦੇ ਨੇ ਸਾਡੇ ਦੋ ਦੋ ਚਾਰ ਚਾਰ ਮੁਰਗੀਆਂ ਮਰਦੀਆਂ ਰਹਿੰਦੀਆਂ ਨੇ, ਵੀ ਕੀ ਕਰੀਏ। ਉਹ ਕੀ ਹੁੰਦਾ ਜੀ, ਉਹਨਾਂ ਨੂੰ ਬਿਮਾਰੀ ਸ਼ੁਰੂ ਹੋਈ ਹੁੰਦੀ ਹੈ, ਸ਼ੁਰੂ ਪਹਿਲਾਂ ਤੁਸੀਂ ਧਿਆਨ ਨਹੀਂ ਕਰਦੇ। ਜਦੋਂ ਬਰਡ ਤੁਹਾਡਾ ਪ ਨੱਕ ਮਤਲਬ ਨਾ ਪੰਜੇ ਨਾਲ ਪੈਰਾਂ ਦੇ ਉਹਦੇ ਨਾਲ ਪੈਰ ਨਾਲ ਨੱਕ 'ਤੇ ਖਾਜ ਕਰਦਾ, ਇੱਦਾਂ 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 ਕਰਦਾ ਹੈ ਨਾ, ਤਾਂ ਉਹ ਸ਼ੁਰੂਆਤ ਹੋ ਜਾਂਦੀ ਹੋਈ ਹੁੰਦੀ ਹੈ ਅਤੇ ਹੌਲੀ ਹੌਲੀ ਉਹ ਵੱਧਦੀ ਰਹਿੰਦੀ ਹੈ ਜੀ। ਜਦੋਂ ਵੱਧਦੀ ਰਹਿੰਦੀ ਹੈ, ਫਿਰ ਇੱਕ ਦਿਨ ਇਹੋ ਜਿਹਾ ਆਉਂਦਾ ਬਰਡ ਤੁਹਾਡੇ ਘੁੱਗੂ ਜਿਹੇ ਬਣ ਕੇ ਬੈਠੇ ਹੁੰਦੇ ਨੇ, ਉਦੋਂ ਵੀ ਤੁਸੀਂ ਧਿਆਨ ਨਹੀਂ ਕਰਦੇ ਹੈ ਨਾ, ਅਤੇ ਹੌਲੀ ਹੌਲੀ ਉਹ ਬਿਮਾਰੀ ਜਿਵੇਂ ਖੰਘ ਜ਼ੁਕਾਮ ਹੁੰਦਾ, ਸੀ ਆਰ ਡੀ, ਬੁਖਾਰ ਵੀ ਹੋ ਜਾਂਦਾ, ਉਹ ਮਰਨ ਲੱਗ ਜਾਂਦੇ ਨੇ ਬਰਡ। ਫਿਰ ਇੱਕਦਮ ਵੱਧ ਵਧਣ ਲੱਗ ਜਾਂਦੇ ਨੇ, ਫਿਰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਮੈਂ ਬੇਨਤੀ ਕਰਦਾ ਬਈ ਜਦੋਂ ਵੀ ਤੁਸੀਂ ਕੋਈ ਇਸ ਤਰ੍ਹਾਂ ਸੁਸਤ ਦੇਖੋ ਬਰਡ ਨੂੰ, ਉਦੋਂ ਤੁਸੀਂ ਸੀ ਆਰ ਡੀ ਦੀ ਦਵਾਈ ਦਿਓ ਇਹਨਾਂ ਨੂੰ। ਜੇ ਨਹੀਂ ਪਤਾ ਲੱਗਦਾ, ਮੈਂ ਵੈਸੇ ਤੁਹਾਨੂੰ ਦੱਸ ਵੀ ਦਿੰਦਾ, ਇਨਰੋਫਲੈਕਸਾਸਿਨ ਇੱਕ ਲੀਟਰ 'ਚ ਇੱਕ ਐਮ ਐਲ ਦੇਣੀ ਹੈ ਜੀ, ਅਤੇ ਨਾਲ ਉਹਦੇ ਸਿਟਰਾਜੀਨ ਗੋਲੀ ਕੁੱਟ ਕੇ ਨਾਲ ਪਾ ਦਿਓ। ਮਤਲਬ ਚ ਸੌ ਬਰਡ ਨੂੰ ਚਾਰ ਗੋਲੀਆਂ ਪਾਉਣੀਆਂ ਨੇ ਕੁੱਟ ਕੇ ਉਸੇ ਪਾਣੀ ਦੇ ਵਿੱਚ, ਠੀਕ ਹੈ ਜੀ। ਅਤੇ ਜੇ ਉਹਦੇ ਨਾਲ ਨਹੀਂ ਠੀਕ ਹੁੰਦੇ ਤਾਂ ਤੁਸੀਂ ਇਸ ਤਰ੍ਹਾਂ ਕਰਨਾ ਹੈ, ਇਹਨਾਂ ਨੂੰ ਬਰਡ ਨੂੰ ਬੁਖਾਰ ਵਾਲੀ ਗੋਲੀ ਨਾਲ ਦੇਣੀ ਹੈ, ਇਨਰੋਫਲੈਕਸਾਸਿਨ ਅਲੱਗ ਦੇਣੀ ਹੈ। ਜਦੋਂ ਉਹ ਖਤਮ ਹੋ ਗਿਆ ਪਾਣੀ ਤਾਂ ਬੁਖਾਰ ਵਾਲੀ ਗੋਲੀ ਦੇਣੀ ਹੈ ਜੀ, ਜਿਵੇਂ ਡੋਲੋਂ ਪੰਜ ਸੌ ਐਮ ਜੀ ਜਾਂ ਪੈਰਾਸੀਟਾਮੋਲ ਪੰਜ ਸੌ ਐਮ ਜੀ ਜਾਂ ਆਪਣੇ ਟੈ ਹੈਗੀ ਹੈ ਟੈਰਾਮਾਈਸਿਨ, ਟੈਰਾਮਾਈਸਿਨ ਇਹਨਾਂ ਨੂੰ ਦੇਣੀ ਹੈ ਜੀ। ਦੋ ਗੋਲੀਆਂ ਦੇਣੀਆਂ ਨੇ ਸੌ ਬਰਡ ਨੂੰ, ਹੈ ਨਾ, ਕੁੱਟ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੁਲ ਜਾਣ, ਉਹ ਪਾਣੀ ਰੱਖੋ ਇਹਨਾਂ ਨੂੰ। ਅਤੇ ਇਹ ਦਵਾਈਆਂ ਦੇਣੀਆਂ ਜ਼ਰੂਰੀ ਨੇ ਜੀ, ਇਹਨਾਂ ਨੂੰ ਦਿਓ ਬਰਡ ਨੂੰ। ਜੇ ਕੋਈ ਵੱਡੀ ਦਿੱਕਤ ਆਉਂਦੀ ਹੈ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਇੱਕ ਮੇਰੀ ਬੇ ਇਹ ਹੈ ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ ਵੀਰੇ, ਮੈਂ ਫੇਰ ਵੀ ਤੁਹਾਨੂੰ ਸਮਾਂ ਦਿੰਦਾ, ਟਾਈਮ ਦਿੰਦਾ, ਪਰ ਤੁਸੀਂ ਵੀ ਮਦਦ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਇਹ ਚੈਨਲ ਸਿਰਫ ਤੁਹਾਡੇ ਲਈ ਹੈ। ਅਤੇ ਇੱਕ ਆਪਾਂ ਚੈਨਲ ਬਣਾਇਆ ਰਾਜਨੀਤਿਕ ਰਿਸ਼ਤੇ, ਯਾਨੀ ਪੋਲੀਟੀਕਲ ਰਿਲੇਸ਼ਨ, ਉਹਨੂੰ ਜ਼ਰੂਰ ਸਬਸਕ੍ਰਾਈਬ ਵੀਰ ਸਾਰੇ ਕਰੋ, ਠੀਕ ਹੈ ਜੀ। ਉਹ ਆਪਾਂ ਲੈ ਕੇ ਜਾਣਾ ਉੱਪਰ ਤੱਕ ਵੀ ਕੀ ਸਿਆਸਤ 'ਚ ਇੱਥੇ ਹੋ ਰਿਹਾ, ਜੋ ਕੁਛ ਵੀ ਹੈਗਾ ਉਹਦੇ ਬਾਰੇ ਗੱਲਬਾਤ ਕਰਿਆ ਕਰਾਂਗੇ ਉਹਦੇ 'ਚ, ਅਤੇ ਉੱਥੇ ਮਦਦ ਜ਼ਰੂਰ ਕਰਿਓ, ਠੀਕ ਹੈ ਜੀ। ਉਹਦਾ ਮੈਂ ਲਿੰਕ ਕਮੈਂਟ ਬਾਕਸ 'ਚ ਦੇ ਦੂੰਗਾ, ਉਹ ਜ਼ਰੂਰ ਉਹਨੂੰ ਸ਼ੇਅਰ ਵੀ ਕਰਿਓ ਅਤੇ ਸਬਸਕ੍ਰਾਈਬ ਵੀ ਕਰਿਓ ਸਾਰੇ ਜਿਹੜੇ ਜਿਹੜੇ ਵੀਰ ਜੁੜੇ ਹੋਏ ਹੋ। Grewal Poultry king channel ਆਪਣਾ ਬਹੁਤ ਸਫਲਤਾ 'ਤੇ ਚਲਿਆ ਗਿਆ ਸੀਗਾ, ਬਾਰਾਂ ਤੇਰਾਂ ਸੌ ਸਬਸਕ੍ਰਾਈਬਰ ਵੀ ਹੋ ਗਏ ਸੀ, ਵਾਚ ਟਾਈਮ ਵੀ ਪੂਰਾ ਸੀ, ਢਾਈ ਸੌ ਵੀਡੀਓ ਪਾਈ ਹੋਈ ਸੀ ਆਪਣੀ, ਅਤੇ ਸਾਰਾ ਕੰਮ ਆਪਣਾ ਤਹਿਸ ਨਹਿਸ ਹੋ ਗਿਆ। ਤੁਹਾਨੂੰ ਪਹਿਲਾਂ ਪਤਾ ਹੀ ਹੈ ਵੀ ਆਪਣਾ ਚੈਨਲ ਬੰਦ ਕਰਾਇਆ ਗਿਆ। ਚਲੋ ਕਰਾਉਣ ਵਾਲੇ ਦਾ ਵੀ ਭਲਾ, ਬੰਦ ਹੋ ਗਿਆ, ਰਿਮੂਵ ਕਰਤਾ YouTube ਨੇ, ਪਰ ਹੁਣ ਆਪਾਂ ਦੁਬਾਰਾ ਬਣਾਇਆ, ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਅਤੇ ਕੋਈ ਗੱਲ ਨਹੀਂ, ਤੁਸੀਂ ਸਾਥ ਦਿੰਦੇ ਹੋ, ਆਪਾਂ ਤੁਹਾਡੇ ਨਾਲ ਆ। ਅਤੇ ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।